ਦੇ ਨੇੜੇ ਕਿਸੇ ਪਿੰਡ ਵਿੱਚ ਇੱਕ ਨੌਜਵਾਨ ਕੰਮਕਾਰ ਦੀ ਤਲਾਸ਼ ਵਿੱਚ ਦਿੱਲੀ ਆਇਆ ਹੈ। ਪਿੱਛੇ ਬੁੱਢੇ ਮਾਂ-ਬਾਪ ਤੇ ਇੱਕ ਭੈਣ। ਰੇਲਵੇ ਲਾਈਨ ਦੇ ਨਾਲ ਉਹਨਾਂ ਦਾ ਮਕਾਨ ਤੇ ਉਦੈਪੁਰ ਰੇਲਵੇ ਸਟੇਸ਼ਨ ਤੋਂ ਦੋ ਮੀਲ ਉਰੇ, ਸ਼ਹਿਰ ਤੋਂ ਬਾਹਰ। ਕੰਮਕਾਰ ਦੀ ਤਲਾਸ਼ ਵਿੱਚ ਆਇਆ। ਕਾਫੀ ਦਿਨ ਟੱਕਰਾਂ ਇਧਰ ਉਧਰ ਮਾਰਦਾ ਰਿਹਾ, ਕੰਮਕਾਰ ਤੇ ਮਿਲਿਆ ਨਾ, ਪਰ ਇੱਕ ਵੱਡਾ ਗੁਨਾਹ ਹੋ ਗਿਆ, ਪਾਪ ਹੋ ਗਿਆ। ਗੁਨਾਹ ਕੀਤਾ ਤਾਂ ਪਕੜ ਦੇ ਚ ਵੀ ਆ ਗਿਆ। ਅਦਾਲਤ ਨੇ ਤਿੰਨ ਸਾਲ ਦੀ ਸਜ਼ਾ ਦਿੱਤੀ ਜੇਲ੍ਹ ਵਿੱਚ। ਰੋਂਦਾ ਹੈ। ਮਾਂ ਬਾਪ ਸ਼ਰਾਫਤ ਦੇ ਮੁਜੱਸਮੇ ਸਨ, ਉਹਨਾਂ ਦੀ ਆਪਣੀ ਮਾਣ ਮਰਿਆਦਾ ਸੀ। ਇੱਕ ਭੈਣ ਬਾਰ-ਬਾਰ ਯਾਦ ਆਵੇ, ਪਰ ਜੇਲ੍ਹ ਦੇ ਚੋਂ ਚਿੱਠੀ ਲਿਖਣ ਦੀ ਹਿੰਮਤ ਨਾ ਪਵੇ, ਤੇ ਉਹਨਾਂ ਨੂੰ ਪਤਾ ਚੱਲ ਜਾਏਗਾ ਮੈਂ ਕੈਦੀ ਔਰ ਮੇਰੇ ਕੋਲ ਅਨਰਥ ਹੋਇਆ। ਰੋਜ਼-ਰੋਜ਼ ਹੁਣ ਭੁਲਾਉਣ ਦੀ ਕੋਸ਼ਿਸ਼ ਕਰਦਾ ਜੋ ਘਟਨਾ ਘਟ ਗਈ, ਤੇ ਮਾਂ-ਬਾਪ ਭੁੱਲਦੇ ਨਹੀਂ, ਨਾ ਉਹ ਘਟਨਾ ਭੁੱਲਦੀ ਹੈ ਨਾ ਮਾਂ-ਬਾਪ ਭੁੱਲਦੇ ਨੇ। ਫਿਤਰਤ ਕਰਕੇ, ਸੁਭਾਅ ਕਰਕੇ ਨੇਕ ਸੀ, ਜਿਵੇਂ ਕਹਿੰਦੇ ਨੇ ਹਾਲਾਤ ਕਰਕੇ ਬਦ ਹੋ ਗਿਆ, ਹਾਲਾਤ ਐਸੇ ਬੁਰਾ ਹੋ ਗਿਆ। ਫਿਤਰਤ ਕਰਕੇ, ਸੁਭਾਅ ਕਰਕੇ ਨੇਕ ਸੀ। ਜੈਸੇ ਕਈ ਦਫਾ ਸੁਜਾਖਾ ਬੰਦਾ ਵੀ ਚਲਦਿਆਂ ਚਲਦਿਆਂ ਠੋਕਰ ਖਾ ਕੇ ਗਿਰ ਜਾਂਦਾ ਹੈ, ਤੇ ਲੋਕੀ ਕਹਿ ਦਿੰਦੇ ਨੇ ਅੰਨਾ ਸੀ ਤੂੰ, ਤੇਰੀ ਤੇ ਅੱਖਾਂ ਸਨ। ਪਰ ਹੋ ਜਾਂਦਾ ਹੈ ਕਈ ਦਫਾ ਅੱਖਾਂ ਵਾਲਾ ਵੀ ਠੋਕਰ ਖਾ ਕੇ ਗਿਰ ਜਾਂਦਾ ਹੈ, ਗਿਰ ਜਾਂਦਾ ਹੈ। ਸੁਭਾਅ ਕਰਕੇ, ਫਿਤਰਤ ਕਰਕੇ ਬੜਾ ਨੇਕ ਸੀ, ਠੋਕਰ ਖਾ ਗਿਆ, ਗਿਰ ਗਿਆ। ਤਿੰਨ ਸਾਲ ਦੀ ਸਜ਼ਾ ਹੋਈ। ਤਿੰਨ ਸਾਲ ਤੱਕ ਬਸ ਆਪਣੇ ਹੰਝੂ ਹੀ ਪੀਂਦਾ ਰਿਹਾ, ਯਾਦ ਕਰਦਾ ਰਿਹਾ ਆਪਣੇ ਗਮਾਂ ਨੂੰ, ਦੁੱਖਾਂ ਨੂੰ। ਤਿੰਨ ਸਾਲ ਤੋਂ ਬਾਅਦ ਜਦ ਅਦਾਲਤ ਤੋਂ ਫੈਸਲਾ ਹੋਇਆ, ਇਹਨੂੰ ਰਿਹਾ ਕਰ ਦੋ, ਇਹਦੀ ਅਵਧੀ ਪੂਰੀ ਹੋ ਗਈ ਹੈ। ਇਹ ਹੁਕਮ ਜੈਸੇ ਉਸ ਨੂੰ ਸੁਣਾਇਆ ਗਿਆ, ਨੇ ਘਰ ਚਿੱਠੀ ਲਿਖੀ, ਮੈਂ ਆ ਰਿਹਾ ਤੇ ਤੁਹਾਨੂੰ ਜ਼ਰੂਰ ਪਤਾ ਚੱਲ ਗਿਆ ਹੋਵੇਗਾ ਮੈਂ ਗੁਨਾਹ ਕੀਤਾ ਹੈ, ਮੈਂ ਤਿੰਨ ਸਾਲ ਦੀ ਜੇਲ੍ਹ ਕੱਟੀ ਹੈ, ਇਤਨੇ ਸਮੇਂ ਤੱਕ ਗੱਲ ਛੁਪੀ ਨਹੀਂ ਰਹਿ ਸਕਦੀ।
ਪੁਲਿਸ ਨੇ, ਜੇਲਰ ਨੇ ਆਖਰ ਇੱਕ ਦਿਨ ਉਹਦੇ ਕੋਲੋਂ ਪੁੱਛਵਾ ਹੀ ਲਿਆ ਮਾਰ ਕੁੱਟ ਕੇ, ਘਰ ਕਿੱਥੇ ਤੇਰਾ, ਐਡਰੈਸ ਕੀ ਹੈ, ਪਤਾ ਕੀ ਹੈ? ਦੱਸਦਾ ਨਹੀਂ ਸੀ, ਮਾਰ ਖਾ ਜਾਂਦਾ ਸੀ, ਨਹੀਂ ਦੱਸਦਾ ਸੀ। ਤਰ੍ਹਾਂ ਤਰ੍ਹਾਂ ਦਾ ਤਸ਼ੱਦਦ ਸਹਾਰ ਲੈਂਦਾ ਸੀ, ਨਹੀਂ ਦੱਸਦਾ ਸੀ। ਦੱਸ ਦਿੱਤਾ, ਉਹਨਾਂ ਨੇ ਹੀ ਚਿੱਠੀ ਪਾ ਦਿੱਤੀ, ਰਿਹਾਈ ਦੀ ਚਿੱਠੀ ਵੀ ਪਾ ਦਿੱਤੀ, ਇਸਨੇ ਆਪ ਵੀ ਪਾਈ। ਆਖਿਆ ਮੈਂ ਫਲਾਣੀ ਟ੍ਰੇਨ ਤੇ ਆ ਰਿਹਾ। ਅੰਦਰ ਜੇਲ੍ਹ ਵਿੱਚ ਮਜ਼ਦੂਰੀ ਕਰਦਿਆਂ ਜੋ ਇਸਦੇ ਪੈਸੇ ਬਣੇ ਉਹ ਤਿੰਨ ਸਾਲਾਂ ਬਾਅਦ ਇਸ ਨੂੰ ਦਿੱਤੇ ਗਏ। ਕਵੀ ਦਿਨਕਰ ਕਹਿੰਦੇ ਨੇ, ਇਹ ਸੰਯੋਗ ਸਮਝ ਲਓ, ਜਿਸ ਕੋਚ ਦੇ ਵਿੱਚ ਉਹ ਬੈਠਾ ਸੀ ਮੈਂ ਵੀ ਉੱਥੇ ਬੈਠਾ। ਉਹਨੇ ਘਰ ਚਿੱਠੀ ਲਿਖੀ ਸੀ, ਮੈਂ ਗੁਨਾਹਗਾਰ ਹਾਂ, ਮੈਂ ਪਾਪੀ ਹਾਂ, ਜੇ ਮੈਂ ਤੁਹਾਨੂੰ ਕਬੂਲ ਹਾਂ ਤੇ ਘਰ ਦੇ ਜਿਹੜਾ ਪਿੱਪਲ ਦਾ ਦਰਖਤ ਹੈ ਨਾ, ਇਹਦੇ ਉੱਤੇ ਚਿੱਟੇ ਰੰਗ ਦੀ ਇੱਕ ਟਾਕੀ ਟੰਗ ਦੇਣਾ ਤੇ ਮੈਂ ਸਮਝਾਂਗਾ ਤੁਸੀਂ ਮੇਰੇ ਲਈ ਘਰ ਦੇ ਬੂਹੇ ਖੁੱਲੇ ਰੱਖੇ ਨੇ, ਤੁਹਾਡੇ ਦਿਲ ਵਿੱਚ ਮੇਰੇ ਲਈ ਥਾਂ ਹੈ, ਤਾਂ ਤੇ ਮੈਂ ਸਟੇਸ਼ਨ ਤੇ ਉਤਰ ਜਾਵਾਂਗਾ, ਆ ਜਾਵਾਂਗਾ ਘਰ। ਅਗਰ ਇਹ ਚਿੱਟੀ ਟਾਕੀ ਨਾ ਬੰਨੀ ਹੋਈ ਮੈਂ ਨਹੀਂ ਉਤਰਾਂਗਾ, ਮੈਂ ਕਿਸੇ ਹੋਰ ਪਾਸੇ ਚਲਾ ਜਾਵਾਂਗਾ, ਗੁਮਨਾਮ ਹੋ ਜਾਵਾਂਗਾ, ਘਰ ਨਹੀਂ ਆਵਾਂਗਾ। ਸਮਝਾਂਗਾ ਤੁਹਾਡੇ ਘਰ ਦੇ ਦਰਵਾਜ਼ੇ, ਤੁਹਾਡੇ ਦਿਲ ਦੇ ਦਰਵਾਜ਼ੇ ਮੇਰੇ ਲਈ ਬੰਦ ਨੇ। ਕਹਿੰਦੇ ਨੇ ਉਹ ਨੌਜਵਾਨ, ਜਿਵੇਂ ਦਿਨਕਰ ਨੇ ਲਿਖਿਆ, ਬਾਰ-ਬਾਰ ਝਾਤ ਮਾਰ ਕੇ ਬਾਹਰ ਦੇਖੇ ਜਦ ਗੱਡੀ ਉਦੈਪੁਰ ਦੇ ਨੇੜੇ ਪਹੁੰਚਣ ਵਾਲੀ। ਦਿਨਕਰ ਨੇ ਆਖਰ ਪੁੱਛ ਲਿਆ, ਕਿਉਂਕਿ ਉਹਦੀਆਂ ਅੱਖਾਂ ਭਰੀਆਂ ਹੋਈਆਂ ਸਨ, ਇਤਨੀ ਬੇਤਾਬੀ ਕੀ ਹੈ, ਸਟੇਸ਼ਨ ਆਈ ਤੇ ਉਤਰ ਜਾਈਂ। ਪਰ ਸਟੇਸ਼ਨ ਤੋਂ ਪਹਿਲੇ ਉਹਦਾ ਮਕਾਨ ਸੀ ਰੇਲਵੇ ਤੇ ਲਾਈਨ ਦੇ ਨਾਲ ਥੋੜੀ ਜਿਹਾ ਦੂਰੀ ਤੇ, ਤਾਂ ਦੇਖਦਾ ਪਿਆ ਸੀ। ਕਵੀ ਸਨ ਦਿਨਕਰ, ਉਹਨਾਂ ਨੇ ਇਸ ਨੂੰ ਬੜੇ ਵਿਸਥਾਰ ਨਾਲ ਰੰਗ ਦੇ ਕੇ ਲਿਖਿਆ, ਕਿਉਂਕਿ ਕਵੀ ਹਿਰਦਾ ਸੀ। ਉਸ ਨੌਜਵਾਨ ਨੇ ਸਾਰੀ ਵਾਰਤਾ ਸੁਣਾ ਦਿੱਤੀ। ਮੈਂ ਬਾਹਰ ਇਸ ਵਾਸਤੇ ਦੇਖਦਾ ਪਿਆ ਬਾਰ-ਬਾਰ ਕਿਧਰੇ ਘਰ ਲੰਘ ਨਾ ਜਾਏ, ਤੇ ਮੈਂ ਇਹ ਦੇਖਣਾ ਚਿੱਟੀ ਟਾਕੀ ਬੰਨੀ ਹੋਈ ਹੈ ਪਿੱਪਲ ਤੇ ਕਿ ਨਹੀਂ। ਨਹੀਂ ਹੋਵੇਗੀ ਮੈਂ ਘਰ ਨਹੀਂ ਜਾਣਾ। ਉਹਨਾਂ ਨੇ ਮੇਰੇ ਲਈ ਘਰ ਦੇ ਦਰਵਾਜ਼ੇ ਬੰਦ ਰੱਖੇ ਨੇ, ਕਿਉਂਕਿ ਮੇਰੇ ਕੋਲ ਗਲਤੀ ਹੋ ਗਈ ਬਹੁਤ ਵੱਡੀ, ਘਰ ਦੀ ਬਦਨਾਮੀ। ਜੈਸੇ ਘਰ ਨੇੜੇ ਆਇਆ, ਉਹ ਦੇਖ ਕੇ ਦੰਗ ਰਹਿ ਗਿਆ। ਪਿੱਪਲ ਦੀਆਂ ਜਿਤਨੀਆਂ ਸ਼ਾਖਾਂ ਸਨ ਸਾਰਿਆਂ ਤੇ ਟਾਕੀਆਂ ਬਣੀਆਂ ਹੋਈਆਂ। ਕਿਧਰੇ ਐਸਾ ਨਾ ਹੋਵੇ ਇੱਕ ਟਾਕੀ ਉਹਨੂੰ ਦਿਖਾਈ ਨਾ ਦੇਵੇ ਤੇ ਲੰਘ ਜਾਏ, ਘਰ ਆਵੇ ਹੀ ਨਾ ਤੇ ਉਤਰੇ ਹੀ ਨਾ। ਸਾਰੇ ਪਿੱਪਲ ਦੇ ਉੱਤੇ ਉਹਨਾਂ ਨੇ ਚਿੱਟੀਆਂ ਟਾਕੀਆਂ ਬੰਨੀਆਂ ਹੋਈਆਂ।
ਇਸ ਕਹਾਣੀ ਤੋਂ ਮੈਨੂੰ ਬੜੀ ਪ੍ਰੇਰਣਾ ਮਿਲੀ, ਬੜੀ ਪ੍ਰੇਰਣਾ ਮਿਲੀ। ਰੱਬ ਨੇ ਪਤਾ ਨਹੀਂ ਕਿਤਨੀ ਥਾਵਾਂ ਤੋਂ ਆਵਾਜ਼ ਮਾਰੀ ਹੈ, ਉਹ ਰੋਜ਼ ਮਾਰਦਾ ਹੈ, ਕਿਧਰੇ ਕੁਰਾਨ ਬਣ ਕੇ, ਕਿਧਰੇ ਪੁਰਾਣ ਬਣ ਕੇ, ਕਿਧਰੇ ਗੀਤਾ ਬਣ ਕੇ, ਕਿਧਰੇ ਬਾਈਬਲ ਬਣ ਕੇ, ਕਿਧਰੇ ਗਿਆਨ ਦਾ ਸਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣ ਕੇ। ਇਹ ਚਾਰੋਂ ਪਾਸੇ ਕਿਧਰੇ ਮਸਜਿਦ ਦੇ ਚੋਂ ਬੁਲਾ ਰਿਹਾ ਹੈ, ਕਿਧਰੇ ਮੰਦਰ ਦੇ ਚੋਂ ਬੁਲਾ ਰਿਹਾ ਹੈ, ਕਿਧਰੇ ਆਵਾਜ਼ ਮਾਰ ਰਿਹਾ ਹੈ, ਗੁਰਦੁਆਰਿਆਂ ਚੋਂ ਰੋਜ਼-ਰੋਜ਼ ਮਾਰ ਰਿਹਾ ਹੈ, ਤੂੰ ਆ ਜਾ, ਛੱਡ ਗੁਨਾਹਾਂ ਦੀ ਗੱਲ, ਪਾਪ ਦੀ ਗੱਲ ਛੱਡ, ਤੂੰ ਆ ਜਾ। ਮਮਤਾ ਦੀ ਮਾਰੀ ਹੋਈ ਮਾਂ ਚਿੱਕੜ ਨਾਲ ਲਿਬੜੇ ਹੋਏ ਬੱਚੇ ਨੂੰ ਵੀ ਸੀਨੇ ਨਾਲ ਲਾ ਲੈਂਦੀ ਹੈ। ਨਹੀਂ ਦੇਖਦੀ ਮਲ ਮੂਤਰ ਨਾਲ ਲਿਬੜਿਆ ਹੈ, ਨਹੀਂ ਦੇਖਦਾ ਪਰਮਾਤਮਾ। ਕਿਆ ਮਾਂ ਵਰਗਾ ਹਿਰਦਾ ਵੀ ਨਹੀਂ ਹੈ? ਲੱਖਾਂ ਮਾਵਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਉਸਦੇ ਮਮਤਾ ਦੇ ਉੱਤੇ, ਇਤਨਾ ਮਮਤਾ ਭਰਿਆ ਉਸਦਾ ਹਿਰਦਾ। ਤੁਮ ਘਰ ਆਓ ਮੇਰੇ ਮੀਤ, ਮਹਾਰਾਜ ਦੀ ਬਾਣੀ ਗੁਰੂ ਅਰਜਨ ਦੇਵ ਜੀ, ਤੁਮ ਘਰ ਆਓ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ। ਇਹ ਪਾਪ ਤੇਰੇ ਕੋਲ ਨਹੀਂ ਧੁਲਣਗੇ, ਉਹੀ ਧੋਵੇਗਾ, ਤੂੰ ਆ ਜਾ ਸਹੀ। ਇਹ ਗੁਨਾਹ ਤੇਰੇ ਕੋਲ ਨਹੀਂ ਧੁਲਣੇ, ਇਹ ਪਾਪ ਤੇਰੇ ਕੋਲ ਨਹੀਂ ਧੁਲਣੇ, ਤੂੰ ਇੱਕ ਦਫਾ ਆ ਤੇ ਜਾ, ਸਾਰੇ ਪਾਪ ਉਹ ਤੇਰੇ ਧੋ ਦੇਗਾ, ਸਾਰੇ ਗੁਨਾਹ ਉਹ ਤੇਰੇ ਧੋ ਦੇਗਾ। ਉਤਨੇ ਚਿਰ ਤੱਕ ਤੇਰੇ ਕੋਲ ਨਹੀਂ ਧੁਲਣੇ, ਇੱਕ ਪਾਪ ਨੂੰ ਧੋਂਦਿਆਂ ਧੋਂਦਿਆਂ ਵੀ ਦਸ ਪਾਪ ਕਰ ਬੈਠੇਗਾ, ਦਸਾਂ ਗੁਨਾਹਾਂ ਨੂੰ ਧੋਂਦਿਆਂ ਧੋਂਦਿਆਂ ਸੌ ਕਰ ਬੈਠੇਗਾ। ਤੂੰ ਆ ਜਾ। ਤੇ ਆਣਾ ਕੀ ਹੈ? ਸੁਰਤ ਦਾ ਮਨ ਨੂੰ ਕਾਲ ਦੇ ਚੋਂ ਕੱਢ ਕੇ ਅਕਾਲ ਨਾਲ ਜੋੜਨਾ। ਤੇ ਵਿਧੀ ਕੀ ਹੈ? ਏਕ ਸ਼ਬਦ ਲਿਵ ਲਾਇ। ਤੇ ਫਿਰ ਹੋਵੇਗਾ ਕਿ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਜੈਸੇ ਤਨ ਦੀ ਪਕੜ ਖਤਮ ਹੁੰਦੀ ਹੈ, ਏਕ ਸ਼ਬਦ ਲਿਵ ਲਾਏ, ਮਨੁੱਖ ਸਿੱਧ ਹੋ ਜਾਂਦਾ ਹੈ, ਪ੍ਰਸਿੱਧ ਹੋ ਜਾਂਦਾ ਹੈ।